ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਇੱਕ ਤਗੜਾ ਬੱਦਲਵਾਈ ਸਿਸਟਮ ਪੰਜਾਬ ਦੇ ਨੇੜੇ ਤੇੜੇ ਹੁਣ ਮੰਡਰਾਉਣਾ ਸ਼ੁਰੂ ਹੋ ਚੁੱਕਿਆ, ਜਿਸ ਦੇ ਨਾਲ ਆਉਂਦੇ ਕੁਝ ਘੰਟਿਆਂ ਵਿੱਚ ਪੰਜਾਬ ਦੇ ਉੱਪਰ ਸਾਨੂੰ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕੀਤੀ ਜਾਵੇ ਤਾਂ ਦੋ ਬੱਦਲਵਾਈ ਸਿਸਟਮ ਪੰਜਾਬ ਵੱਲ ਕੂਚ ਕਰ ਰਹੇ ਨੇ, ਜਿਨ੍ਹਾਂ ਵਿੱਚ ਦੋਨੋਂ ਤਰਫੋਂ ਤੋਂ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਸਾਨੂੰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਅੱਜ ਦੁਪਹਿਰ ਦੇ ਸਮੇਂ ਤੋਂ ਹੀ ਪੰਜਾਬ ਦੇ ਉੱਪਰ ਬੱਦਲਵਾਈ ਦਾ ਮਾਹੌਲ ਹੈ ਤੇ ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਅੱਜ ਗਿਰਾਵਟ ਦੇਖਣ ਨੂੰ ਮਿਲੀ। ਅੱਜ ਲਗਭਗ ਜਿਹੜਾ ਤਾਪਮਾਨ ਹੈ ਉਹ 38, 39 ਜਾਂ 37 ਡਿਗਰੀ ਦੇਖਣ ਨੂੰ ਮਿਲਿਆ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਏਰੀਆ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਤਾਜ਼ਾ ਇਮੇਜ ਦੇਖੀ ਜਾਵੇ ਤਾਂ ਇੱਕ ਸਿਸਟਮ ਸਾਨੂੰ ਹਿਮਾਚਲ ਦੇ ਵੱਲੋਂ ਆਉਂਦਾ ਦਿਖਾਈ ਦੇ ਰਿਹਾ ਤੇ ਇੱਕ ਟੁੱਟਵਾਂ ਸਿਸਟਮ ਸਾਨੂੰ ਰਾਜਸਥਾਨ ਤੇ ਹਰਿਆਣੇ ਵੱਲੋਂ ਪੰਜਾਬ ਵੱਲ ਕੂਚ ਕਰਦਾ ਦਿਖਾਈ ਦੇ ਰਿਹਾ, ਜਿਸ ਦੇ ਸਿੱਟੇ ਵਜੋਂ ਸਾਨੂੰ ਬੱਦਲਵਾਈ ਦਾ ਮਾਹੌਲ ਆਉਂਦੇ ਕੁਝ ਘੰਟੇ ਵਿੱਚ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ। ਅਗਰ ਗੱਲ ਕੀਤੀ ਜਾਵੇ ਤਾਂ ਕਿਹੜਾ ਸਿਸਟਮ ਭਾਰੀ ਹੋਵੇਗਾ, ਤਾਂ ਸਭ ਤੋਂ ਪਹਿਲਾਂ ਹਿਮਾਚਲ ਵਾਲੇ ਸਿਸਟਮ ਦੀ ਗੱਲ ਕਰਦੇ ਹਾਂ। ਇਹ ਸਿਸਟਮ ਸਭ ਤੋਂ ਵੱਧ ਭਾਰੀ ਸਾਨੂੰ ਲਗਭਗ ਰਾਤ 10 ਜਾਂ 11 ਵਜੇ ਤੋਂ ਬਾਅਦ ਪੰਜਾਬ ਦੇ ਉੱਪਰ ਭਾਰੀ ਪੈਂਦਾ ਦਿਖਾਈ ਦੇ ਰਿਹਾ, ਜਿਹਦੇ ਵਿੱਚ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ ਅਤੇ ਨਵਾਂਸ਼ਹਿਰ ਤੋਂ ਬਲਾਚੌਰ, ਬਲਾਚੌਰ ਤੋਂ ਨੰਗਲ, ਇਹ ਜਿਹੜੀ ਬੈਲਟ ਹੈ ਇਹਦੇ ਵਿੱਚ ਜ਼ਿਆਦਾ ਅਸਰ ਇਸ ਦਾ ਰਾਤ ਨੂੰ ਦੇਖਣ ਨੂੰ ਮਿਲੇਗਾ। ਤੜਕੇ ਹੁੰਦਾ ਸਾਰ ਤੱਕ ਇਹ ਸਿਸਟਮ ਲੁਧਿਆਣੇ ਨੂੰ ਵੀ ਆਪਣੇ ਵਿੱਚ ਕਵਰ ਕਰ ਲਵੇਗਾ। ਜਲੰਧਰ ਦੇ ਬਹੁਤੇ ਹਿੱਸੇ ਤੇ ਲੁਧਿਆਣੇ ਤੋਂ ਰੂਪਨਗਰ ਤੱਕ ਦੀ ਬੈਲਟ ਜਿਹੜੀ ਹੈ ਇਹਨੂੰ ਸਵੇਰ ਦੇ ਵੇਲੇ ਤੱਕ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਨਾਲ ਇਹਨਾਂ ਇਲਾਕਿਆਂ ਵਿੱਚ ਭਾਰੀ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਸਭ ਤੋਂ ਵੱਧ ਮੀਂਹ ਸਾਨੂੰ ਗੁਰਦਾਸਪੁਰ ਅਤੇ ਪਠਾਨਕੋਟ ਅਤੇ ਹੁਸ਼ਿਆਰਪੁਰ ਦੇ ਜ਼ਿਲ੍ਹੇ ਵਿੱਚ ਦੇਖਣ ਨੂੰ ਮਿਲੇਗਾ ਸਭ ਤੋਂ ਪਹਿਲਾਂ। ਫਿਰ ਜਿਹੜਾ ਸਿਸਟਮ ਸਾਨੂੰ ਹਰਿਆਣੇ ਵੱਲੋਂ ਦਿਖਾਈ ਦੇ ਰਿਹਾ ਇਹ ਵਾਲਾ, ਇਹ ਸਾਨੂੰ ਸੰਗਰੂਰ, ਬਠਿੰਡਾ, ਮਾਨਸਾ ਤੇ ਕੁਛ ਕੁ ਹਿੱਸਾ ਪਟਿਆਲੇ ਦਾ ਜਾਂ ਫਿਰ ਥੋੜ੍ਹਾ ਬਹੁਤਾ ਹਿੱਸਾ ਮਾਨਸੇ ਤੋਂ ਨੇੜੇ ਤੇੜੇ ਦੇ 40-50 ਕਿਲੋਮੀਟਰ ਦੇ ਏਰੀਏ ਦੇ ਵਿੱਚ ਇਸ ਦਾ ਅਸਰ ਹੁੰਦਾ ਦਿਖਾਈ ਦੇਵੇਗਾ। ਇਹ ਸਿਸਟਮ ਫਿਲਹਾਲ ਕਮਜ਼ੋਰ ਹੈ, ਇਸ ਦਾ ਕੋਈ ਬਹੁਤ ਵੱਡਾ ਅਸਰ ਨਹੀਂ ਹੈ, ਪਰ ਕਿਤੇ ਨਾ ਕਿਤੇ ਹਲਕੀ ਦਰਮਿਆਨੀ ਬੱਦਲਵਾਈ ਜਾਂ ਕਿਣਮਣ ਕਣੀ ਦਾ ਅਸਰ ਕਰਦਾ ਹੋਇਆ ਇਹ ਸਿਸਟਮ ਦਿਖਾਈ ਦੇ ਸਕਦਾ ਹੈ। ਥੋੜ੍ਹੀ ਬਹੁਤੀ ਸਮਰੱਥਾ ਇਹ ਸਿਸਟਮ ਵੀ ਰੱਖ ਰਿਹਾ। ਮੀਂਹ ਹੋਣ ਦੇ ਨਾਲ ਅੱਜ ਰਾਤ ਜਿਹੜਾ ਤਾਪਮਾਨ ਹੈ ਉਹ ਕਾਫੀ ਹੱਦ ਤੱਕ ਘਟਦਾ ਹੋਇਆ ਦਿਖਾਈ ਦੇਵੇਗਾ ਤੇ ਤਾਪਮਾਨ ਜਿਹੜਾ ਘਟ ਕੇ 25 ਡਿਗਰੀ ਤੋਂ ਵੀ ਥੱਲੇ ਜਾਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਪਰ ਜਿਸ ਤਰੀਕੇ ਦੇ ਸਿਸਟਮ ਹਲੇ ਬਣੇ ਹੋਏ ਨੇ, ਇਹ ਕਮਜ਼ੋਰ ਵੀ ਪੈ ਸਕਦੇ ਨੇ ਕੋਈ ਜਿਸ ਤਰੀਕੇ ਦੀ ਹਵਾ ਚੱਲ ਰਹੀ ਹੈ। ਪਰ ਉਮੀਦ ਇਹੀ ਹੈ ਕਿ ਸਿਸਟਮ ਕਿਤੇ ਨਾ ਕਿਤੇ ਅੱਧ ਰਾਤ ਤੋਂ ਬਾਅਦ ਆਪਣਾ ਦਾਇਰਾ ਵਧਾਉਣਗੇ, ਹੋਰ ਜ਼ਿਆਦਾ ਮੀਂਹ ਦੀ ਸੰਭਾਵਨਾ ਇਹਨਾਂ ਸਿਸਟਮਾਂ ਰਾਹੀਂ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਅਗਰ ਚੈਨਲ ਤੇ ਨਵੇਂ ਹੋ, ਤੁਸੀਂ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ ਤੇ ਅਗਲੀ ਜਾਣਕਾਰੀ ਸਵੇਰੇ ਤੁਹਾਨੂੰ ਜਲਦ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।